ਪਰ
ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਆ?
ਅਸੀਂ ਚੱਕ ਮੰਡਾਲੇ ਤੋਂ।
ਹਾਂਜੀ, ਕੀ ਗਵਾਹੀ ਹੈ ਤੁਹਾਡੀ?
ਸਾਡੀ ਗਵਾਹੀ ਇਹ ਹੈ ਵੀ ਮੈਂ ਬਹੁਤ ਚਿਰ ਦੀ ਬਿਮਾਰ ਸੀ ਤੇ ਹਾਰਟ ਦੀ ਹਾਰਟ ਦੀ ਪ੍ਰੋਬਲਮ ਸੀ ਮੈਨੂੰ।
ਅੱਛਾ।
ਤੇ ਮੈਂ ਬਹੁਤ ਦਵਾਈਆਂ ਵੀ ਟੀਕੇ ਟੂਕੇ ਲਵਾਉਂਦੀ ਸੀ, ਸਟੈਨਾਂ ਵੀ ਕਰਵਾਈਆਂ ਸੀ, ਤੇ ਪਰ ਮੈਨੂੰ ਕਹਿੰਦੇ ਸੀ ਡਾਕਟਰ ਵੀ ਤੈਨੂੰ ਇਹ ਗੋਲੀ ਲੱਗੂਗੀ ਪੱਕੀ ਤੇ ਉਦਾਂ ਤੈਨੂੰ ਆਰਾਮ ਨਹੀਂ ਆਉਣਾ ਦਵਾ ਤੋਂ ਬਿਨਾਂ, ਗੋਲੀ ਤੋਂ ਬਗੈਰ।
ਇਹ ਕਿੰਨੇ ਟਾਈਮ ਤੋਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਸੀਗੀ?
ਅੱਠ ਸਾਲ ਹੋ ਗਏ ਮੈਨੂੰ।
ਅੱਠ ਸਾਲ ਤੋਂ। ਔਰ ਤੁਸੀਂ ਦੱਸਿਆ ਆਪਣੀ ਗਵਾਹੀ ਦੇ ਅੰਦਰ ਅੱਠ ਸਾਲ ਤੋਂ ਇਲਾਜ ਵੀ ਚੱਲ ਰਿਹਾ ਸੀਗਾ।
ਇਲਾਜ ਬਹੁਤ ਚੱਲਦਾ ਸੀ।
ਕੀ ਦੱਸਦੇ ਸੀ ਡਾਕਟਰ ਫਿਰ?
ਡਾਕਟਰ ਦੱਸਦੇ ਸੀ ਗੋਲੀ ਲੱਗੇਗੀ, ਸ਼ਾਮ ਸਵੇਰ ਤਿੰਨ ਟਾਈਮ ਖਾਏਂਗੀ ਤਾਂ ਬਚੇਂਗੀ।
ਅੱਛਾ, ਤਿੰਨ ਟਾਈਮ ਗੋਲੀ ਖਾਣੀ ਪੈਣੀ ਆ ਔਰ ਪੂਰੀ ਲਾਈਫ ਲਈ ਇਹ ਦਵਾਈ ਕਦੇ ਵੀ ਬੰਦ ਨਹੀਂ ਹੋਣੀ।
ਹਾਂਜੀ, ਨਹੀਂ ਹੋਣੀ ਕਹਿੰਦੇ ਸੀ ਡਾਕਟਰ।
ਅੱਛਾ,
ਤੇ ਫਿਰ ਅਸੀਂ ਜਾਂਦੇ ਸੀ ਤੇ ਬਹੁਤ ਥਾਂ ਥਾਂ ਤੇ ਗਏ ਆ, ਪਰ ਮੈਨੂੰ ਚਰਚਾਂ 'ਚ ਤੇ ਮੈਨੂੰ ਆਰਾਮ ਨਹੀਂ ਆਇਆ। ਫਿਰ ਸਾਨੂੰ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ, ਤੇ ਮੈਂ ਇੱਥੇ ਜਦੋਂ ਪਾਪਾ ਜੀ ਪ੍ਰੇਅਰ ਕਰਦੇ ਸੀ ਤੇ ਕਹਿੰਦੇ ਸੀ ਜੀ ਵੀ ਹਾਰਟ ਦੀ ਪ੍ਰੋਬਲਮ ਵਾਲੇ ਵੀ ਆਪ ਨੂੰ ਮਹਿਸੂਸ ਕਰਨ ਤੇ ਠੀਕ ਹੋ ਜਾਣਗੇ ਤੇ ਜੰਪ ਲਾਉਣ, ਤੇ ਉਹਦਾ ਮੈਂ ਇੱਥੇ ਮਹਿਸੂਸ ਕਰਦੀ ਸੀ ਆਪ ਨੂੰ ਤੇ ਬਹੁਤ ਮੈਨੂੰ ਕੁਛ ਨਹੀਂ ਆਉਂਦਾ ਸੀ। ਮੈਂ ਹੌਲੇ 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 ਠੀਕ ਹੁੰਦੀ ਹੁੰਦੀ ਠੀਕ ਹੋ ਗਈ। ਮੈਨੂੰ ਬਹੁਤ ਚਿਰ ਦੀ ਮੈਂ ਠੀਕ ਆ, ਸਾਲ ਹੋ ਗਿਆ ਮੈਨੂੰ।
ਇਹ ਹਾਰਟ ਦੀ ਪ੍ਰੋਬਲਮ ਦਾ ਕਰਕੇ ਤੁਹਾਨੂੰ ਮੁਸ਼ਕਲ ਕੀ ਆਉਂਦੀ ਸੀ, ਕੀ ਹੁੰਦਾ ਸੀਗਾ ਤੁਹਾਡੇ ਸਰੀਰ ਦੇ ਅੰਦਰ?
ਮੁਸ਼ਕਲ ਬਹੁਤ ਹੀ, ਮੈਨੂੰ ਦਿਸਦਾ ਵੀ ਨਹੀਂ ਸੀ, ਅੱਖਾਂ ਮੇਰੀਆਂ ਬਹੁਤ ਭਾਰੀਆਂ, ਸਿਰ ਦਰਦ, ਅੱਖਾਂ ਪੀੜ, ਦਿਲ ਨੂੰ ਘਬਰਾਹਟ ਬਹੁਤ ਆਉਂਦੀ ਸੀ ਵੀ ਹੁਣੇ ਹੀ ਮੈਂ ਅੱਖਾਂ ਮੀਟ ਕੇ ਮੈਂ ਵੀ ਬਹੁਤ ਮੈਨੂੰ ਮੁਸ਼ਕਲ ਆਉਂਦੀ ਸੀ।
ਮਾਈਕ ਨੇੜੇ ਰੱਖੋ। ਅੱਛਾ,
ਫਿਰ ਟੀਕਾ ਲਵਾਉਂਦੀ ਸੀ, ਫਿਰ ਦੋ ਕੁ ਦਿਨ ਮੈਂ ਠੀਕ ਰਹਿੰਦੀ ਸੀ, ਕਈ ਵਾਰ ਅੱਠ ਕੁ ਦਿਨ ਠੀਕ ਰਹਿੰਦੀ ਸੀ, ਫਿਰ ਮੈਂ ਟੀਕਾ ਲਵਾਉਂਦੀ ਸੀ, ਫਿਰ ਟੀਕੇ
ਯਾਨੀ ਕਿ ਏਦਾਂ ਕਰਦੇ ਕਰਦੇ ਅੱਠ ਸਾਲ ਗੁਜ਼ਰ ਗਏ, ਇਲਾਜ ਵੀ ਹਾਰਟ ਦੇ ਡਾਕਟਰ ਤੋਂ ਚੱਲ ਰਿਹਾ ਸੀ ਔਰ ਬਾਵਜੂਦ ਉਸਦੇ ਕੋਈ ਸਿਹਤ 'ਚ ਬਦਲਾਵ ਨਹੀਂ ਦਿਖ ਰਿਹਾ ਸੀ।
ਹਾਂਜੀ, ਨਹੀਂ ਦੇਖ ਰਿਹਾ ਸੀ।
ਔਰ ਤੁਹਾਨੂੰ ਅੱਠ ਸਾਲ ਤੋਂ ਹੀ ਤੁਹਾਡੇ ਪੂਰਾ ਸਿਰ ਜਿਹੜਾ ਭਾਰਾ ਰਹਿੰਦਾ ਸੀਗਾ ਔਰ ਪੂਰੀ ਬਾਡੀ ਦੇ ਅੰਦਰ ਦਰਦਾਂ, ਘਬਰਾਹਟ ਹੋਣਾ, ਗੈਸ ਬਣਿਆ ਰਹਿਣਾ, ਔਰ ਇਹ ਅੱਠ ਸਾਲ ਤੋਂ ਚੱਲਦਾ ਆ ਰਿਹਾ ਸੀਗਾ।
ਭਾਰਾ ਬਹੁਤ। ਹਾਂਜੀ,
ਦਵਾਈ ਖਾਣ ਦੇ ਬਾਵਜੂਦ ਵੀ ਕੋਈ ਆਰਾਮ ਨਹੀਂ ਸੀਗਾ।
ਕੋਈ ਆਰਾਮ ਨਹੀਂ ਸੀ।
ਪਰ ਆਉਣਾ ਸ਼ੁਰੂ ਕੀਤਾ MAKHU ਮਹਾਸਾਮਰਥੀ ਭਵਨ ਦੇ ਅੰਦਰ, ਹਾਲੇ ਇੱਕ ਸਾਲ ਹੋਇਆ ਤੁਹਾਨੂੰ ਆਉਂਦਿਆਂ ਨੂੰ।
ਹਾਂਜੀ, ਇੱਕ ਸਾਲ ਹੋ ਗਿਆ।
ਔਰ ਤੁਸੀਂ ਦੱਸਿਆ ਆਪਣੀ ਗਵਾਹੀ ਦੇ ਅੰਦਰ ਕਿ ਪਹਿਲੇ ਸੰਡੇ ਜਦੋਂ ਆਏ ਸੀਗੇ ਇੱਥੇ ਭਵਨ ਦੇ ਅੰਦਰ, MAKHU ਮਹਾਸਾਮਰਥੀ ਭਵਨ 'ਚ, ਔਰ ਮਿਲੇ ਆ ਕੇ ਮੇਰੇ ਆਤਮਿਕ ਪਿਤਾ Sant PARGAT JOSEPH ਜੀ ਨੂੰ, ਔਰ ਜਿੱਦਾਂ ਹੀ ਉਹਨਾਂ ਦਾ ਮਹਾਸਾਮਰਥੀ ਹੱਥ ਤੁਹਾਡੇ ਸਿਰ ਦੇ ਉੱਪਰ ਆਇਆ, ਤੁਸੀਂ ਨੀਚੇ ਗਿਰੇ ਆ। ਜਦੋਂ ਉੱਠ ਕੇ ਆਪਣੇ ਆਪ ਨੂੰ ਚੈੱਕ ਕੀਤਾ, ਉਸੇ ਦਿਨ ਹੀ ਵੱਡਾ ਬਦਲਾਵ ਦਿਖਿਆ ਆਪਣੀ ਸਿਹਤ ਦੇ ਅੰਦਰ ਔਰ ਸਰੀਰ ਬਿਲਕੁਲ ਨਾਰਮਲ ਹੌਲਾ ਹੋ ਗਿਆ। ਔਰ ਘਰ ਜਾ ਕੇ ਜਦੋਂ ਚੈੱਕ ਕੀਤਾ, ਤਿੰਨ ਚਾਰ ਸੰਡੇ ਦੇ ਅੰਦਰ ਅੰਦਰ ਲਗਾਤਾਰ ਜਦੋਂ ਆਉਂਦੇ ਰਹੇ ਆ ਔਰ ਦਵਾਈ ਦੇਖਦੇ ਦੇਖਦੇ ਬੰਦ ਹੋ ਗਈ।
ਹਾਂਜੀ,
ਨਹੀਂ ਤਾਂ ਪਹਿਲਾਂ ਡਾਕਟਰਾਂ ਨੇ ਦੱਸਿਆ ਸੀਗਾ ਤੁਹਾਡੇ ਖਾਣੇ ਦਾ ਨਾਗਾ ਪੈ ਸਕਦਾ, ਪਰ ਇਹ ਦਵਾਈ ਦਾ ਬਿਲਕੁਲ ਨਾਗਾ ਨਹੀਂ ਪੈਣਾ ਚਾਹੀਦਾ।
ਨਹੀਂ ਪੈਣਾ ਚਾਹੀਦਾ।
ਔਰ ਡਾਕਟਰਾਂ ਨੇ ਸਭ ਤਲੀਆਂ ਚੀਜ਼ਾਂ, ਆਇਲ ਵਾਲੀਆਂ ਜਿਹੜੀਆਂ ਖਾਣਾ, ਤੁਹਾਡੀ ਸਬਜ਼ੀ ਤੱਕ ਬੰਦ ਕੀਤੀ ਹੋਈ ਸੀਗੀ,
ਸਭ ਕੁਝ ਬੰਦ ਖਾਣਾ ਕੀਤਾ, ਸਿਰਫ ਨਾਰਮਲ ਹੀ ਖਾਂਦੀ ਸੀ ਮੈਂ।
ਉਬਲਿਆ ਹੋਇਆ ਖਾਂਦੇ ਸੀਗੇ, ਤਲਾ ਸਭ ਤੁਹਾਡਾ ਬੰਦ ਸੀਗਾ।
ਹਾਂਜੀ, ਬੰਦ।
ਪਰ ਆਉਣਾ ਸ਼ੁਰੂ ਕੀਤਾ ਜਦੋਂ, ਔਰ ਦੇਖਦੇ ਦੇਖਦੇ ਆ ਭਵਨ ਦੇ ਅੰਦਰ ਜਦੋਂ ਲੰਗਰ, ਉਹ ਮਹਾਸਮਰਥੀ ਲੰਗਰ ਜਿਹੜਾ ਛਕਣਾ ਸ਼ੁਰੂ ਕੀਤਾ ਔਰ ਕੋਈ ਪ੍ਰੋਬਲਮ ਨਹੀਂ ਹੋਈ। ਨਹੀਂ ਤਾਂ ਪਹਿਲਾਂ ਜਦੋਂ ਖਾਂਦੇ ਸੀ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਸੀ।
ਹਾਂਜੀ,
ਔਰ ਚਾਰ ਸੰਡੇ ਦੇ ਅੰਦਰ ਅੰਦਰ ਜਦੋਂ ਚੈੱਕ ਕੀਤਾ, ਦਵਾਈ ਬੰਦ ਹੋ ਗਈ, ਸਭ ਕੁਝ ਖਾਣਾ ਸ਼ੁਰੂ ਕਰ ਦਿੱਤਾ, ਹਾਰਟ ਤੁਹਾਡਾ ਬਿਲਕੁਲ ਨਾਰਮਲ ਨਵਾਂ ਹੋ ਗਿਆ।
ਹਾਂਜੀ।
ਔਰ ਇੱਕ ਸਾਲ ਪੂਰੀ ਤਰ੍ਹਾਂ ਜੇ ਚੈੱਕ ਕਰਨ ਤੋਂ ਬਾਅਦ ਅੱਜ ਗਵਾਹੀ ਦੇਣ ਦੇ ਲਈ ਆਏ ਆ। ਉਹ ਹਾਰਟ ਦਾ ਰੋਗ ਤੁਹਾਨੂੰ ਛੱਡ ਕੇ ਗਿਆ, ਦੁਸ਼ਟ ਆਤਮਾ ਛੱਡ ਕੇ ਗਈ ਹੈ ਔਰ ਅੱਜ ਪਰਮੇਸ਼ਰ ਦੀ ਪ੍ਰਸ਼ੰਸਾ ਕਰਦੇ, ਮਹਿਮਾ ਦੀ ਕਰਦੇ ਹੋਏ ਅੱਜ ਗਵਾਹੀ ਦੇਣ ਦੇ ਲਈ ਆਏ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਨਾ ਸੁਣਨ ਵਾਲੇ ਲੋਕਾਂ ਨੂੰ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ।